ਤਾਂ ਜਿਹੜਾ ਇਹ ਚਾਚੇ ਭਤੀਜੇ ਦਾ ਬੌਂਡ ਹੈਗਾ, ਤਾਂ ਜਦੋਂ ਫਾਦਰ ਸਾਹਿਬ ਅੱਗੇ ਦੱਸਿਆ ਤਾਂ ਉਹ ਇਮੋਸ਼ਨ ਕੀ ਸੀਗਾ, ਮੈਂ ਉਹ ਜਾਣਨਾ ਚਾਹੂੰਗਾ।
ਆਪਾਂ ਤੇ ਚਾਚਾ ਭਤੀਜਾ ਦਾ ਆਪਾਂ ਹਾਸੇ ਨਾਲ ਕਹਿੰਦੇ ਹੁੰਦੇ, ਬਟ ਮੇਰੇ ਭਾਜੀ ਵੱਡੇ ਭਾਜੀ ਨੇ ਹਮੇਸ਼ਾ। I think ਕਿਉਂਕਿ ਜਦੋਂ ਆਪਾਂ ਐਜ਼ ਅ ਫੈਮਿਲੀ ਵੀ ਮਿਊਜ਼ਿਕ ਸੁਣਦੇ ਰਹੇ ਹਾਂ ਜਾਂ ਐਜ਼ ਅ ਪਿੰਡ 'ਚ ਵੀ ਮਿਊਜ਼ਿਕ ਸੁਣਦੇ ਰਹੇ ਹਾਂ, ਤੇ ਉਦੋਂ ਭਾਜੀ ਦੇ ਗਾਣੇ ਨਾਲ ਦੀ ਨਾਲ ਜਿੱਦਾਂ ਗੁਰਦਾਸ ਮਾਨ ਸਾਹਿਬ ਦੇ ਗਾਣੇ, ਉਹ ਗਾਣੇ ਦਾ ਉਦੋਂ ਦੌਰ ਸੀ। ਔਰ ਕਿਉਂਕਿ ਤੁਹਾਡੇ ਜਦੋਂ ਡੈਡ ਕੋਈ ਮਿਊਜ਼ਿਕ ਸੁਣ ਰਹੇ ਹੁੰਦੇ ਆ ਤੇ ਤੁਸੀਂ ਵੀ ਉਹ ਮਿਊਜ਼ਿਕ ਸੁਣ ਰਹੇ ਹੁੰਦੇ ਹੋ, ਉਹ ਜਿਹੜਾ ਇੱਕ ਇਮੋਸ਼ਨ ਬਹੁਤ ਵਧੀਆ ਤੁਸੀਂ ਕੈਰੀ ਕਰਦੇ ਹੋ ਨਾਲ, ਹੈ ਨਾ, ਕਿਉਂਕਿ ਵਿਆਹਾਂ ਤੇ ਉਹੀ ਗਾਣੇ ਵੱਜਣੇ, ਸਾਰੇ ਪਰਿਵਾਰ ਨੇ ਨਾਲ ਭੰਗੜਾ ਪਾਉਣਾ। ਤੇ I think ਮੇਰੇ ਪਿੰਡ ਵਾਲੇ ਬਹੁਤ ਗੁੱਡ ਫੀਲ ਕਰਦੇ, ਬਹੁਤ ਵਧੀਆ ਫੀਲ ਕਰਦੇ ਆ ਬਈ ਮੈਂ ਫਾਈਨਲੀ ਜਿੱਦਾਂ ਭਾਜੀ, ਕਿਉਂਕਿ ਮੈਂ ਬਚਪਨ ਤੋਂ ਭਾਜੀ ਨੂੰ ਬਹੁਤ ਪਿਆਰ ਕੀਤਾ ਤੇ ਉਹ ਉਹਨਾਂ ਨੂੰ ਵਧੀਆ ਲੱਗਦਾ ਕਿ ਮੈਂ ਜਿਹੜੀ ਚੀਜ਼ ਕਹਿੰਦਾ ਸੀ ਉਹ ਮੈਂ ਹੁਣ ਉਹਨੂੰ ਕਰ ਰਿਹਾ ਵਾਂ ਜਾਂ ਉਸ ਚੀਜ਼ ਨੂੰ ਜੀ ਰਿਹਾ ਵਾਂ। ਤੇ ਇੱਕ ਦਿਨ ਮੇਰੇ ਕਜ਼ਨ ਵੀ ਆਏ ਸੀ ਪਿੰਡੋਂ, ਫਿਰ ਭਾਜੀ ਨੂੰ ਉਹਨਾਂ ਨਾਲ ਮਿਲਵਾਇਆ ਤੇ ਉਹ ਵੀ ਬੜਾ ਪ੍ਰਾਊਡਲੀ ਜੇ ਪਿੰਡ ਜਾ ਕੇ ਫਿਰ ਚੀਜ਼ਾਂ ਦੱਸਦੇ ਨੇ ਸਾਰਿਆਂ ਨੂੰ, ਹੈ ਨਾ, ਕਿਉਂਕਿ ਜਦੋਂ ਤੁਸੀਂ ਆਪਣੀ ਭਾਸ਼ਾ 'ਚ ਜਾਂ ਤੁਸੀਂ, ਮੈਂ ਤਾਂ ਹਮੇਸ਼ਾ ਅੱਜ ਤੱਕ ਜਿੰਨੇ ਗਾਣੇ ਵੀ ਕੋਸ਼ਿਸ਼ ਕੀਤੀ ਆ ਕਿ ਆਪਣੀ ਭਾਸ਼ਾ 'ਚ ਹੀ ਗਾ ਕੇ ਅੱਗੇ ਹਰ ਜਗ੍ਹਾ ਗਏ ਆ, ਉਹ ਵੱਖਰੀ ਗੱਲ ਆ ਲੋਕਾਂ ਨੂੰ, ਕਿਉਂਕਿ ਮੈਂ ਪੰਜਾਬੀ ਇੰਨੀ ਸਿੰਪਲ ਤਰੀਕੇ ਨਾਲ ਬੋਲ ਦਿੰਦਾ, ਲੋਕਾਂ ਨੂੰ ਲੱਗਦਾ ਕਿ ਇਹ ਪੰਜਾਬੀ ਨਹੀਂ, ਹੋਰ ਹੀ ਕੋਈ ਭਾਸ਼ਾ ਵਾ। ਬਟ ਕਿਉਂਕਿ ਸਿੱਖਿਆ ਤੇ ਵੇਖਿਆ ਭਾਜੀ ਨੂੰ ਆ, ਤੇ ਕੋਸ਼ਿਸ਼ ਇਹ ਰਹਿੰਦੀ ਆ ਕਿ ਕੁਛ ਇੱਦਾਂ ਦਾ ਕੀਤਾ ਜਾਵੇ ਕਿ ਆਪਣੀ ਜਿਹੜੀ ਲਿਪੀ ਆ ਇਹਨੂੰ ਗਾਂਹ ਲੈ ਕੇ ਜਾਇਆ ਜਾਵੇ। ਤੇ ਉਹ I think ਪਿੰਡ ਦਾ ਕਨੈਕਸ਼ਨ, ਸਾਡੀ ਫੈਮਿਲੀ ਦਾ ਕਨੈਕਸ਼ਨ ਜਾਂ ਸਾਰੀਆਂ ਫੈਮਲੀਆਂ ਦਾ ਕਨੈਕਸ਼ਨ ਜਿਹੜਾ ਵਾ ਉਹ ਮਿਊਜ਼ਿਕ ਨਾਲ ਰਿਲੇਟਡ ਆ। ਪੰਜਾਬ ਇੱਕ ਮਿਊਜ਼ੀਕਲ ਸਟੇਟ ਆ ਜਿੱਥੇ ਉਹ ਬਹੁਤ ਸਾਰੇ ਫਨਕਾਰ ਨਿਕਲੇ ਨੇ ਤੇ ਉਹ I think ਸਾਡੇ ਪਿੰਡ ਵਾਲਿਆਂ ਬਹੁਤ ਗੁੱਡ, ਵਧੀਆ ਮਾਣ ਵਾਲੀ ਗੱਲ ਫੀਲ ਕੀਤੀ ਮੇਰੇ ਮੋਮ ਡੈਡ ਨੇ ਵੀ। ਅਜੇ ਉਹਨਾਂ ਨੇ ਮਿਲਣਾ, ਮੈਂ ਭਾਈ ਨੂੰ ਕਿਹਾ ਪਿੰਡ ਚਲੋ ਕਿਸੇ ਦਿਨ, ਇਹਨਾਂ ਨੂੰ ਧਾਰੋਵਾਲੀ ਦਾ ਗੇੜਾ ਲਵਾਉਣਾ, ਕਿਸੇ ਦਿਨ ਬਟਾਲਾ ਸ਼ਹਿਰ ਘੁਮਾਉਣਾ ਇਹਨਾਂ ਨੂੰ। ਤੇ I think ਉੱਧਰ ਵੀ ਜਦੋਂ ਕਿਤੇ ਜਾਵਾਂਗੇ ਉੱਥੇ ਉਹ ਰੌਣਕ ਲੱਗੇਗੀ ਪਿੰਡ 'ਚ ਉਦੋਂ ਵੀ। ਧੰਨਵਾਦ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।